ਅਸੀਂ ਕਦੀ ਇਹ ਨਹੀਂ ਵੇਖਦੇ ਵੀ ਜਿਹੜਾ ਸਾਡਾ ਘਰ ਦਾ ਪ੍ਰਾਣੀ ਜੀਵ ਮਨੁੱਖ ਚਲੇ ਗਿਆ, ਉਹਦੀ ਜ਼ਿੰਦਗੀ ਕਿੱਦਾਂ ਦੀ ਸੀ। ਉਹਦੇ ਮਰਨ ਤੇ ਹਮੇਸ਼ਾ ਪਰਦਾ ਹੀ ਪਾਇਆ ਜਾਂਦਾ ਹੈ। ਕਦੀ ਬੰਦਾ ਤੁਸੀਂ ਵੇਖਿਓ, ਆਪਾਂ ਨੂੰ ਪਤਾ ਹੋਵੇ ਸਾਡਾ ਗੁਆਂਢੀ ਪੂਰਾ ਹੋ ਗਿਆ ਤੇ ਅਸੀਂ ਕਦੀ ਉਹਦੇ ਘਰੇ ਜਾ ਕੇ ਥੋੜਾ ਕਹਿੰਦੇ ਵੀ ਵੇਖੋ ਜੀ ਤੁਹਾਨੂੰ ਕਿੰਨਾ ਤੰਗ ਕੀਤਾ ਇਹਨੇ, ਤੁਹਾਡੇ ਜੀਣਾ ਕਿੰਨਾ ਮਾੜਾ ਕਰੀ ਰੱਖਿਆ। ਅਸੀਂ ਉੱਥੇ ਜਾ ਕੇ ਉਹ ਕਹਿੰਦੇ ਵੇਖੋ ਕਿੰਨਾ ਮਾੜਾ ਆ, ਪਹਿਲੀ ਦੀ ਉਮਰ ਥੋੜਾ ਅਸੀਂ ਜਾਣਦੀ। ਭਾਵੇਂ ਬੰਦਾ ਇਹ ਕਹੀ ਜਾਂਦਾ ਘਰ ਦੇ ਭਾਵੇਂ ਤੋਂ ਤੰਗ ਹੋਣ, ਪਰ ਹਰੇਕ ਬੰਦਾ ਉੱਥੇ ਜਾ ਕੇ ਪਰਦਾ ਪਾਉਂਦਾ, ਪਰਿਵਾਰ ਵੀ ਪਰਦਾ ਪਾਉਂਦਾ। ਇੱਥੋਂ ਤੱਕ ਜਿਹੜਾ ਗੁਰਦੁਆਰੇ ਦਾ ਗ੍ਰੰਥੀ ਭਾਈ ਹੁੰਦਾ ਮੇਰੇ ਵਰਗਾ, ਉਹ ਵੀ ਪਰਦਾ ਪਾਉਂਦਾ। ਉਹ ਵੀ ਉੱਥੇ ਜਾ ਕੇ ਇਹੀ ਕਹਿੰਦਾ ਵੀ ਮਹਾਰਾਜ ਸੱਚਖੰਡ ਜਗ੍ਹਾ ਦੇ, ਇਹਦੇ ਪਿਛਲੇ ਗੁਨਾਹ ਸਾਰੇ ਹੀ ਬਖਸ਼ ਲਾ। ਤਾਂ ਗੁਰੂ ਸਾਹਿਬ ਕਹਿਣ ਲੱਗੇ ਵੀ ਇਹ ਅਸਲ ਵਿੱਚ ਚਾਹੀਦਾ ਤੇ ਇਦਾਂ ਹੈ ਕਿ ਜਿਉਂਦੇ ਜੀ ਬੰਦਿਆ ਆਪਣਾ ਆਪ ਸਵਾਰ, ਜਿਹੜਾ ਮਰ ਗਿਆ ਉਹ ਤੇ ਪਰਦੇ ਨਾ ਪਾ, ਉਹਨੇ ਜਿਹੋ ਜਿਹੇ ਕਰਮ ਕੀਤੇ ਹੈ ਉਹੋ ਜਿਹੀ ਸਜ਼ਾ ਭੋਗ ਕੇ ਦੁਨੀਆ ਤੋਂ ਗਿਆ। ਵੀ ਚਾਹੀਦਾ ਹੈ ਜੇ ਲਾਹਣੀਆਂ ਪੜਨੀਆਂ ਤੇ ਆਪਦੇ ਵੱਲੇ ਵੇਖ, ਆਪਣਾ ਆਪ ਸਵਾਰ, ਵੀ ਤੈਨੂੰ ਇੱਜ਼ਤ ਕਿੱਦਾਂ ਮਿਲ ਸਕਦੀ ਹੈ। ਤਾਂ ਗੁਰੂ ਸਾਹਿਬ ਕਹਿਣ ਲੱਗੇ ਸੂਰੇ ਸੇਈ ਆਗੇ ਆਖੀਐ ਦਰਗਾਹ ਪਾਵੈਂ ਸਾਚੀ ਮਾਣੋ। ਅਸਲ ਵਿੱਚ ਸੂਰਮੇ ਉਹੀ ਹੁੰਦੇ ਆ ਜਿਨ੍ਹਾਂ ਨੂੰ ਗੁਰੂ ਦੀ ਹਜ਼ੂਰੀ ਵਿੱਚ ਇੱਜ਼ਤ ਮਿਲਦੀ ਹੈ, ਜਿਹੜੇ ਗੁਣਾਂ ਵਾਲੀ ਜ਼ਿੰਦਗੀ ਬਤੀਤ ਕਰਦੇ ਆ, ਜਿਨ੍ਹਾਂ ਨੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਰਗੀਆਂ ਚੀਜ਼ਾਂ ਨੂੰ ਕਾਬੂ ਕਰ ਲਿਆ।